ਆਤਮਿਕ ਸ਼ਾਂਤੀ ਦੇ ਲਈ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਦੇ ਵਿਖੇ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਤ੍ਰਿਪਤ ਰਾਜਿੰਦਰ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਸ਼ਹਿਰ ਵਾਸੀਆਂ ਦੇ ਵੱਲੋਂ ਵਿਸ਼ਾਲ ਕੈਂਡਲ ਮਾਰਚ ਕੱਢਿਆ ਗਿਆ, ਜੋ ਫਤਿਹਗੜ੍ਹ ਚੂੜੀਆਂ ਕਸਬਾ ਦੇ ਵਿਖੇ ਵੱਖ-ਵੱਖ ਬਾਜ਼ਾਰਾਂ ਕਰਦੇ ਹੋਏ ਗਿਆ।
ਸੈਂਟਰ ਸਰਕਾਰ ਕੀ ਐਕਸ਼ਨ ਲੈਂਦੀ ਨਹੀਂ ਲੈਂਦੀ, ਉਹਨਾਂ ਦਾ ਕੰਮ ਆ, ਪਰ ਅਸੀਂ ਸਾਰੀਆਂ ਪਾਰਟੀਆਂ ਛੱਡ ਕੇ, ਕੋਈ ਕਾਂਗਰਸੀ ਨਹੀਂ, ਕੋਈ ਅਕਾਲੀ ਨਹੀਂ, ਕੁਛ ਨਹੀਂ, ਅਸੀਂ ਅੱਜ ਇੱਕ ਹਿੰਦੁਸਤਾਨੀ ਹੋਣ ਦੇ ਨਾਤੇ ਇਸ ਐਕਸ਼ਨ ਜੋ ਐਕਸ਼ਨ ਕਰਕੇ ਨਾਲ ਖਲੋਤੇ ਆ ਤੇ ਇੱਕ ਦੁੱਖ ਸਾਂਝਾ ਕਰਨ ਲਈ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਆ। ਜੰਗ ਦੇ ਹਾਲਾਤ ਬਣੇ ਨੇ, ਪਰ ਜੰਗ ਲੱਗਣੀ ਨਹੀਂ ਲੱਗਣੀ, ਕੀ ਐਕਸ਼ਨ ਕਰਨਾ ਸੈਂਟਰ ਸਰਕਾਰ ਦਾ ਕੰਮ। ਅਸੀਂ ਤਾਂ ਦੁੱਖ ਸਾਂਝਾ ਕਰਨ ਲਈ ਇਕੱਠੇ ਹੋਏ ਆ। ਕਿਹੋ ਜਿਹਾ ਐਕਸ਼ਨ ਕਰਨਾ ਇਹ ਦਿੱਲੀ ਵਾਲਿਆਂ ਦਾ ਫੈਸਲਾ, ਫੌਜਾਂ ਦਾ ਫੈਸਲਾ, ਅਸੀਂ ਉਹਨਾਂ ਦੇ ਨਾਲ।
ਰੋਸ ਪ੍ਰਦਰਸ਼ਨ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ, ਇਹ ਕੈਂਡਲ ਮਾਰਚ ਜਿਹੜੇ ਸਾਡੇ ਨਿਰਦੋਸ਼ ਨਿਹੱਥੇ ਹਿੰਦੁਸਤਾਨੀਆਂ ਨੂੰ ਪਹਿਲਗਾਮ ਦੇ ਵਿੱਚ ਕਾਇਰਾਂ ਵਾਂਗੂ, ਬੁਜ਼ਦਲਾਂ ਵਾਂਗੂ ਆ ਕੇ ਪਾਕਿਸਤਾਨੀਆਂ ਨੇ ਮਾਰਿਆ, ਅੱਤਵਾਦੀਆਂ ਨੇ ਮਾਰਿਆ, ਇਹ ਉਹਨਾਂ ਦੇ ਰੋਸ ਵਿੱਚ ਅੱਜ ਸੜਕਾਂ ਤੇ ਸਾਰੇ ਫਤਿਹਗੜ੍ਹ ਚੂੜੀਆਂ ਦੇ ਨਗਰ ਨਿਵਾਸੀ ਸੜਕਾਂ ਤੇ ਆਏ। ਬੱਚੇ ਬੱਚੇ ਦੇ ਮਨ 'ਚ ਰੋਸ ਏ, ਹਰ ਵਰਗ ਦੇ ਵਿੱਚ ਰੋਸ ਏ, ਹਰ ਜਾਤੀ ਦੇ ਵਿੱਚ ਰੋਸ ਏ, ਕਿਉਂਕਿ ਇਹ ਕੋਈ ਬਹੁਤ ਵਧੀਆ ਕੰਮ ਨਹੀਂ ਇਹਨਾਂ ਨੇ ਕੀਤਾ, ਇਹ ਕੋਈ ਦਲੇਰੀ ਵਾਲਾ ਕੰਮ ਨਹੀਂ, ਇਹ ਬੁਜ਼ਦਿਲਾਂ ਵਾਲੀ ਹਰਕਤ ਏ ਕਿ ਨਿਹੱਥਿਆਂ ਨੂੰ ਆ ਕੇ ਹਰ ਵਾਰੀ ਬੁਜ਼ਦਿਲਾਂ ਵਾਂਗੂ ਘੁਸਪੇਟ ਕਰਕੇ ਆ ਕੇ ਤੇ ਮਾਰ ਕੇ ਜਾਂਦੇ ਨੇ। ਮਜ਼ਾ ਤੇ ਤਦ ਏ ਚੈਲੰਜ ਕਰਕੇ ਆਓ, ਬਹਾਦਰਾਂ ਵਾਲੀ ਲੜਾਈ ਲੜੋ, ਫਿਰ ਪਤਾ ਲੱਗੇ ਕਿ ਤੁਹਾਡੀ ਔਕਾਤ ਕੀ ਹੈ। ਇਹੀ ਗੱਲ ਏ ਜਿਹੜੀ ਅੱਜ ਕਰਨ ਵਾਸਤੇ ਹਰ ਹਿੰਦੁਸਤਾਨ ਦਾ ਨਾਗਰਿਕ ਸੜਕਾਂ ਤੇ ਆਇਆ ਦਾ, ਹਰ ਇੱਕ ਦੇ ਮਨ 'ਚ ਗੁੱਸਾ ਹੈ, ਰੋਸ ਹੈ। ਸੋ ਅਸੀਂ ਤੇ ਇਹੀ ਕਵਾਂਗੇ ਕਿ ਇਹ ਲੜਾਈ ਸਾਂਝੀ ਲੜਾਈ ਹੈ, ਕਿਸੇ ਜਾਤ ਦੀ ਪਾਰਟਿਕੂਲਰ ਜਾਂ ਕਿਸੇ ਪਾਰਟੀ ਦੀ ਲੜਾਈ ਨਹੀਂ, ਇਹ ਪੂਰੇ ਹਿੰਦੁਸਤਾਨ ਦੀ ਲੜਾਈ ਹੈ। ਇਹ ਹਿੰਦੁਸਤਾਨ ਦੇ ਨਾਲ ਉਹਨਾਂ ਨੇ ਗਲਤ ਕੀਤਾ, ਜਿਹੜੇ ਗਏ ਨੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ ਅੱਜ ਰੋਸ ਆ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਜਿਹੜੀ ਪਹਿਲਗਾਮ ਹੁਣ ਡਰਪੋਕਾਨਾ ਹਮਲਾ ਕੀਤਾ ਆ ਪਾਕਿਸਤਾਨ ਦੇ ਅੱਤਵਾਦੀਆਂ ਨੇ, ਇਹ ਬੜੀ ਮਾੜੀ ਗੱਲ ਹੈ, ਬੜੀ ਮੰਦਭਾਗੀ ਗੱਲ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਉਹ ਕੱਲੇ ਕੱਲੇ ਟੈਰਰਿਸਟ ਨੂੰ ਲੱਭਿਆ ਜਾਵੇ ਔਰ ਕੱਲੇ ਕੱਲੇ ਨੂੰ ਸਜ਼ਾ ਦਿੱਤੀ ਜਾਵੇ। ਇਹ ਤੋਂ ਥੱਲੇ ਕੋਈ ਹੋਰ ਅਸੀਂ ਨਹੀਂ ਕਹਿੰਦੇ ਵੀ ਕੋਈ ਇਹਦਾ ਹੋਰ ਕੋਈ ਹੱਲ ਹੈਗਾ। ਟੈਰਰਿਸਟ ਜਿੰਨਾ ਚਿਰ ਨਹੀਂ ਮਰਦੇ, ਅਸੀਂ ਇਦਾਂ ਹੀ ਐਜੀਟੇਸ਼ਨ ਕਰਦੇ ਰਵਾਂਗੇ, ਅਸੀਂ ਇਦਾਂ ਹੀ ਬਾਜ਼ਾਰਾਂ 'ਚ ਆਉਂਦੇ ਰਵਾਂਗੇ, ਇਦਾਂ ਹੀ ਸਰਕਾਰ ਦੇ ਪੋਲ ਖੋਲ੍ਹਦੇ ਰਵਾਂਗੇ।